ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਨੂੰ ਦੱਸਾਂਗੇ ਲਾਈਨਿੰਗ ਵਾਲੀ ਸ਼ਰਟ ਤੇ ਪਲੋਈਆਂ ਪਾਉਣ ਦਾ ਸੌਖਾ ਜਿਹਾ ਤਰੀਕਾ ਤੇ ਆਸਾਨ ਤਰੀਕੇ ਨਾਲ, ਵਲ ਵੀ ਨਹੀਂ ਪਊਗਾ ਇਹਦੇ ਵਿੱਚ। ਤੇ ਆਪਾਂ ਨੇ ਇਹ ਲਾਈਨਿੰਗ ਜੜੀ ਹੋਈ ਏ, ਲਾਈਨਿੰਗ ਦੇ ਉੱਤੇ ਹੀ ਆਪਾਂ ਨੇ ਨਿਸ਼ਾਨ ਲਾਏ ਹੋਏ ਨੇ ਪਲੋਈਆਂ ਦੇ। ਤੇ ਆਪਾਂ ਇਹਦੇ ਉੱਤੇ ਇੱਕ ਥੋੜ੍ਹੇ ਜਿਹੇ ਮੋਟੇ ਬਖੇ ਨਾਲ ਉੱਪਰ ਪਲੋਈਆਂ ਦੇ ਉੱਤੇ ਸਿਉਣਾ ਲਾ ਲਾਂਗੇ। ਸਾਰੀਆਂ ਪਲੋਈਆਂ ਤੇ ਇਸੇ ਤਰ੍ਹਾਂ ਹੀ ਆਪਾਂ ਸਿਉਣਾ ਲਾ ਲਾਂਗੇ। ਸਿੱਧੀਆਂ ਸਿਉਣਾ ਲਾਣੀਆਂ ਨੇ, ਜਿਵੇਂ ਨਿਸ਼ਾਨ ਲੱਗੇ ਹੋਏ ਨੇ ਉਸੇ ਤਰ੍ਹਾਂ ਹੀ ਸਿਉਣਾ ਲਾ ਲੈਂਦੇ ਆਪਾਂ ਸਾਈਡ ਵਾਲੀਆਂ ਤੇ ਵੀ, ਤਾਂ ਕਿ ਆਪਣਾ ਕੱਪੜਾ ਥੋੜ੍ਹਾ ਜਿਹਾ ਬਿਲਕੁਲ ਜ਼ਿਆਦਾ ਪਤਲਾ ਹੈ ਕੱਪੜਾ ਤੇ ਆਪਣਾ ਕੱਪੜਾ ਰਿਸਕੇ ਨਾ ਵਿੱਚ ਵਲ ਨਾ ਪਵੇ। ਇਸ ਤਰ੍ਹਾਂ ਆਪਾਂ ਸਾਰੇ ਪਾਸੇ ਲਗਾ ਲਈਆਂ ਤੇ ਆਪਾਂ ਜਿਹੜੇ ਧਾਗੇ ਨੇ ਉਹ ਕੱਟ ਕੇ ਤੇ ਹੁਣ ਆਪਾਂ ਇਸ ਨੂੰ ਇੱਥੋਂ ਫੜਾਂਗੇ, ਸਿੱਧਾ ਫੜਨਾ ਹੈ ਬਿਲਕੁਲ, ਇਸ ਤਰੀਕੇ ਨਾਲ ਰੱਖਣਾ ਹੈ ਤੇ ਇਸ ਤਰੀਕੇ ਨਾਲ ਇਸ ਨੂੰ ਫੜਨਾ ਹੈ। ਜਿਵੇਂ ਆਪਾਂ ਨੇ ਜਿੱਥੋਂ ਤੱਕ ਆਪਣੀ ਪਲੋਈਆਂ ਦੇ ਨਿਸ਼ਾਨ ਨੇ ਉੱਥੋਂ ਆਪਾਂ ਚੁਟਕੀ ਜਿਹੀ ਨਾਲ ਫੜ ਕੇ ਸਿੱਧਾ ਕਰ ਲੈਣਾ, ਵਲ ਕੱਢ ਦੇਣੇ ਨੇ ਬਿਲਕੁਲ। ਤੇ ਥੋੜ੍ਹੀ ਜਿਹੀ ਪਿੱਛੇ ਮਸ਼ੀਨ ਰੱਖ ਕੇ ਖਾਲੀ ਚਲਾ ਕੇ ਤੇ ਉੱਤੇ ਲੈ ਆਉਣੀ ਹੈ। ਤੇ ਆਪਾਂ ਇਸ ਤੋਂ ਬਿਲਕੁਲ ਉੱਪਰੋਂ ਬਰੀਕ ਲਿਆ ਕੇ ਵਿਚਾਲੇ ਪਾਸੇ ਥੋੜ੍ਹਾ ਜਿਹਾ ਮੋਟਾ ਕਰਕੇ ਤੇ ਆਪਾਂ ਇਸ ਤਰ੍ਹਾਂ ਅੱਧੇ ਕੁ ਇੰਚ ਦਾ ਵਿਚਾਲੇ ਲੈ ਜਾਣਾ ਹੈ ਤੇ ਆਪਾਂ ਇਸ ਨੂੰ ਬਾਹਰ ਨੂੰ ਕੱਢ ਦੇਣਾ ਹੈ। ਇਸ ਤਰ੍ਹਾਂ ਕੱਢ ਕੇ ਆਪਾਂ ਤੇ ਦੂਸਰੀ ਸਾਈਡ ਤੇ ਵੀ ਇਸੇ ਤਰ੍ਹਾਂ ਹੀ ਪਾ ਲੈਣੀਆਂ ਨੇ। ਦੇਖੋ ਜੀ, ਬਿਲਕੁਲ ਸਫਾਈ ਦੇ ਵਿੱਚ ਪਈਆਂ ਨੇ। ਤੇ ਦੂਸਰੀ ਸਾਈਡ ਤੇ ਵੀ ਆਪਾਂ ਇਸ ਤਰ੍ਹਾਂ ਹੀ ਖਿੱਚ ਕੇ ਹੱਥ ਨਾਲ ਤੇ ਫਿਰ ਆਪਾਂ ਇਸ ਤਰ੍ਹਾਂ ਥੋੜ੍ਹਾ ਜਿਹਾ ਪਿੱਛੇ ਕੱਪੜਾ ਰੱਖ ਕੇ ਉਸੇ ਤਰ੍ਹਾਂ ਹੀ ਆਪਾਂ ਪਾ ਲੈਣੀਆਂ। ਥੋੜ੍ਹੀ ਜਿਹੀ ਡੂੰਘੀ ਵਿੱਚੋਂ ਪਾਇਆ ਕਰੋ ਤਾਂ ਕਿ ਫਿਟਿੰਗ ਜ਼ਿਆਦਾ ਸੋਹਣੀ ਆਉਂਦੀ ਹੈ, ਜਿੰਨੀ ਥੋੜ੍ਹੀ ਜਿਹੀ ਡੂੰਘੀ ਹੋਵੇ। ਇਸ ਤਰ੍ਹਾਂ ਬਰੀਕ ਉੱਪਰੋਂ ਮੋਟਾ ਬਰੀਕ ਲਿਆ ਕੇ ਵਿਚਾਲੇ ਮੋਟਾ ਤੇ ਫਿਰ ਬਰੀਕ ਨੂੰ ਬਾਹਰ ਨੂੰ ਕੱਢ ਦੇਣਾ ਆਪਾਂ ਨੇ ਇਸੇ ਤਰ੍ਹਾਂ ਹੀ। ਇਹ ਦੇਖੋ ਜੀ, ਦੋਨੋਂ ਪਾਸੇ ਆਪਣੀਆਂ ਪਲੋਈਆਂ ਵਧੀਆ ਪੈ ਚੁੱਕੀਆਂ ਨੇ। ਤੇ ਹੁਣ ਆਪਾਂ ਸਾਈਡ ਵਾਲੀਆਂ ਪਲੋਈਆਂ ਪਾਵਾਂਗੇ, ਫਿਟਿੰਗ ਵਾਲੀਆਂ। ਇਹਨੂੰ ਹਲਕੇ ਜਿਹੇ ਹੱਥ ਨਾਲ ਖਿੱਚ ਲਾਂਗੇ ਤਾਂ ਕਿ ਜਿਹੜੀ ਸਿਉਣ ਹੁੰਦੀ ਹੈ, ਕਈ ਵਾਰੀ ਆਪਾਂ ਸਿਉਣ ਲਾਉਂਦੇ ਹਾਂ ਜਦੋਂ ਖਿੱਚ ਪੈ ਜਾਂਦੀ ਹੈ, ਸਿਉਣ ਨੂੰ ਮਾੜਾ ਜਿਹਾ ਖਿੱਚ ਲਓ ਤਾਂ ਕਿ ਟਾਂਕਾ ਹਲਕਾ ਜਿਹਾ ਟੁੱਟ ਜੇ ਵਿੱਚੋਂ, ਤਾਂ ਕਿ ਆਪਣਾ ਵਲ ਨਾ ਪਵੇ। ਇਸੇ ਤਰ੍ਹਾਂ ਹੀ ਦੂਸਰੀ ਸਾਈਡ ਤੇ ਰੱਖ ਕੇ ਅੰਦਰਲੇ ਪਾਸਿਓਂ ਬਾਹਰ ਨੂੰ ਕੱਢ ਦੇਣੀ। ਇਹ ਅੱਧੇ ਕੁ ਇੰਚ ਤੇ ਪਾਣੀ ਪੈਰ ਪੈਰ ਤੇ ਬਸ ਇਹ ਪੈਰ ਪੈਰ ਦਾ ਮਾਰਜਨ ਰੱਖ ਕੇ ਤੁਸੀਂ ਨੇ ਪਿੱਛੋਂ ਹਲਕੇ ਜਿਹੇ ਹੱਥ ਨਾਲ ਜ਼ਰੂਰ ਖਿੱਚਣੀ ਹੈ ਪਲੋਈ, ਬਿਲਕੁਲ ਨੋਰਮਲ ਜੀ, ਜ਼ਿਆਦਾ ਵੀ ਨਹੀਂ ਖਿੱਚਣੀ ਤਾਂ ਕਿ ਆਪਣੀ ਪਲੋਈ ਵੀ ਇਕੱਠੀ ਨਾ ਹੋਵੇ। ਇਹ ਸਾਈਡ ਵਾਲੀ ਪਲੋਈ ਥੋੜ੍ਹੀ ਜਿਹੀ ਇਕੱਠੀ ਹੋ ਜਾਂਦੀ ਹੈ ਤੇ ਆਪਾਂ ਇਸੇ ਤਰ੍ਹਾਂ ਹੀ ਬਾਹਰ ਨੂੰ ਕੱਢ ਦੇਣਾ। ਤੇ ਥੋੜ੍ਹਾ ਜਿਹਾ ਆਪਾਂ ਨੇ ਧਾਗਾ ਮਸ਼ੀਨ ਖਾਲੀ ਉੱਪਰ ਦੀ ਚਲਾਣੀ ਹੈ, ਕੱਢ ਕੇ ਇਸੇ ਤਰ੍ਹਾਂ ਇੱਧਰੋਂ ਵੀ ਖਿੱਚ ਕੇ ਆਪਾਂ ਤੇ ਇਸੇ ਤਰ੍ਹਾਂ ਹੀ ਆਪਾਂ ਮੋਢੇ ਵਾਲੇ ਪਾਸੋਂ ਸ਼ੁਰੂ ਕਰਕੇ ਅੰਦਰਲੇ ਪਾਸਿਓਂ ਬਾਹਰ ਕੱਢ ਦੇਣੀ ਹੈ ਮਸ਼ੀਨ। ਇਹ ਵੀ ਇੱਕ ਪੈਰ ਦੀ ਸਿਉਣ ਰੱਖਣੀ ਹੈ ਤੇ ਬਾਅਦ 'ਚ ਬਰੀਕ 'ਚ ਵੀ ਬਿਲਕੁਲ ਬਰੀਕ ਕੱਢ ਕੇ ਬਾਹਰ ਕੱਢ ਦੇਣਾ ਆਪਾਂ ਨੇ। ਥੋੜ੍ਹੀ ਜਿਹੀ ਖਾਲੀ ਮਸ਼ੀਨ ਚਲਾ ਲਿਆ ਕਰੋ ਤਾਂ ਕਿ ਥੋੜ੍ਹਾ ਜਿਹਾ ਧਾਗਾ ਨੂੰ ਜਦੋਂ ਵਲ ਪੈ ਜਾਂਦੇ ਨੇ ਫਿਰ ਪਲੋਈ ਉੱਧੜਦੀ ਨਹੀਂ ਗੀ।
ਇਹ ਦੇਖੋ ਜੀ, ਆਪਾਂ ਨੇ ਪਲੋਈਆਂ ਪਾ ਲਈਆਂ ਤੇ ਇਹਦੇ ਵਿੱਚ ਬਿਲਕੁਲ ਵੀ ਵਲ ਨਹੀਂ ਪੈ ਰਿਹਾ ਦੋਨੋਂ ਪਾਸੇ ਹੀ। ਦੇਖੋ ਜੀ, ਇਹ 'ਚ ਸਫਾਈ ਨਾ ਪਈ ਏ, ਵਲ ਨਹੀਂ ਪੈਂਦਾ ਇਹਦੇ ਵਿੱਚ। ਤੇ ਦੂਸਰੀ ਸਾਈਡ ਤੇ ਵੀ ਆਪਾਂ ਪਾ ਲੈਂਦੇ ਆ। ਦੂਸਰੀ ਸਾਈਡ ਤੇ ਆਪਣੀਆਂ ਪਲੋਈਆਂ ਪੂਰੀਆਂ ਕੰਪਲੀਟ ਹੋ ਚੁੱਕੀਆਂ ਨੇ। ਤੇ ਇਹ ਦੇਖੋ ਜੀ, ਦੋਨੋਂ ਪਾਸੇ ਵੀ ਬਿਲਕੁਲ ਵਲ ਨਹੀਂ ਪੈ ਰਿਹਾ ਤੇ ਧਾਗੇ ਆਪਾਂ ਫਾਲਤੂ ਜਿਹੜੇ ਕੱਟ ਲੈਂਦੇ ਆ। ਇਸ ਤਰੀਕੇ ਨਾਲ ਤੁਸੀਂ ਪਲੋਈਆਂ ਪਾਓਗੇ ਤੇ ਤੁਹਾਡੇ ਪਲੋਈਆਂ ਦੇ ਵਿੱਚ ਕਦੇ ਵੀ ਵਲ ਨਹੀਂ ਪਊਗਾ। ਸਿਉਣ ਲਗਾ ਕੇ ਪਾਓ। ਤੇ ਤੁਹਾਨੂੰ ਮੇਰਾ ਇਹ ਤਰੀਕਾ ਪਾਉਣ ਲਗਾਉਣ ਦਾ, ਪਲੋਈਆਂ ਪਾਉਣ ਦਾ ਕਿਸ ਤਰ੍ਹਾਂ ਲੱਗਿਆ, ਮੈਨੂੰ ਪਲੀਜ਼ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਇਸ ਨਾਲ ਬਿਲਕੁਲ ਵੀ ਵਲ ਨਹੀਂ ਪੈਂਦਾ ਪਲੋਈਆਂ ਦੇ ਵਿੱਚ। ਤੇ ਤੁਹਾਨੂੰ ਮੇਰੀਆਂ ਵੀਡੀਓ ਕਿਸ ਤਰ੍ਹਾਂ ਲੱਗਦੀਆਂ ਨੇ, ਉਹ ਵੀ ਮੈਨੂੰ ਜ਼ਰੂਰ ਦੱਸਿਆ ਕਰੋ। ਇਹ ਦੇਖੋ ਜੀ, ਦੋਨੋਂ ਪਾਸੇ ਬਿਲਕੁਲ ਸਹੀ ਹੈ। ਧੰਨਵਾਦ ਜੀ।